ਗੁਰਦਾਸਪੁਰ ਦੇ ਪਿੰਡ ਘੁਮਾਣ ਦੇ ਦਸ਼ਮੇਸ਼ ਨਗਰ ਦੀਆਂ ਵੱਖ-ਵੱਖ ਗਲੀਆਂ 'ਚ ਗੰਦਾ ਸੀਵਰੇਜ ਦਾ ਪਾਣੀ ਘਰਾਂ ਦੇ ਬਾਹਰ ਖੜ੍ਹਾ ਦੇਖਣ ਨੂੰ ਮਿਲ ਰਿਹਾ ਹੈ ਅਤੇ ਇੱਥੇ ਵਸ ਰਹੇ ਲੋਕਾਂ ਦਾ ਕਹਿਣਾ ਹੈ ਕਿ ਉਹ ਨਰਕ ਭਰੀ ਜ਼ਿੰਦਗੀ ਜਿਉਣ ਲਈ ਮਜਬੂਰ ਹਨ ਅਤੇ ਕਈ ਵਾਰ ਵਿਭਾਗ ਵਿੱਚ ਸ਼ਿਕਾਇਤ ਕੀਤੀ ਹੈ, ਲੇਕਿਨ ਕੋਈ ਹੱਲ ਨਹੀਂ ਹੋਇਆ। ਉੱਥੇ ਹੀ ਸਥਾਨਕ ਵਾਸੀਆਂ ਦਾ ਕਹਿਣਾ ਸੀ ਕਿ ਉਹਨਾਂ ਦੇ ਘਰਾਂ ਦੇ ਬਾਹਰ ਸੀਵਰੇਜ ਦਾ ਪਾਣੀ ਹਮੇਸ਼ਾ ਖੜ੍ਹਾ ਰਹਿੰਦਾ ਹੈ, ਜਿਸ ਨਾਲ ਜਿੱਥੇ ਉਹਨਾਂ ਲਈ ਘਰੋਂ ਬਾਹਰ ਨਿਕਲਣਾ ਮੁਸ਼ਕਿਲ ਹੋ ਚੁੱਕਾ ਹੈ ਅਤੇ ਜਦ ਬਾਹਰ ਜਾਣਾ ਹੋਵੇ ਉਸ ਪਾਣੀ ਵਿੱਚੋਂ ਨਿਕਲ ਕੇ ਜਾਣਾ ਪੈਂਦਾ ਹੈ। ਇੱਥੋਂ ਤੱਕ ਕਿ ਇਸ ਗੰਦਗੀ ਦੀ ਵਜ੍ਹਾ ਨਾਲ ਬਿਮਾਰੀਆਂ ਵੀ ਫੈਲ ਰਹੀਆਂ ਹਨ। ਉੱਥੇ ਹੀ ਸਥਾਨਕ ਵਾਸੀਆਂ ਨੇ ਕਿਹਾ ਕਿ ਇਸ ਵਾਰ ਕਿਸੇ ਵੀ ਪਾਰਟੀ ਨੂੰ ਵੋਟ ਨਹੀਂ ਦਿੱਤੀ ਜਾਵੇਗੀ, ਜੇਕਰ ਉਹਨਾਂ ਦੇ ਇਲਾਕੇ ਦੀ ਸੀਵਰੇਜ ਦਾ ਹੱਲ ਨਹੀਂ ਹੁੰਦਾ। ਤੁਸੀਂ ਦੇਖ ਰਹੇ ਹੋ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਦੀ ਰਿਪੋਰਟ।
ਆ ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਕੀਤੀ ਜਾਂਦੀ ਆ ਕਿ ਘੁਮਾਣ ਵਿੱਚ ਪਾਣੀ ਬਹੁਤ ਗਲੀਆਂ ਦਾ ਜਿਹੜਾ ਆ ਕਿ ਉਹ ਪੈਪ ਭਰ ਭਰ ਬੈਕ ਸਾਈਡ ਪਾਣੀ ਰਸੋਈਆਂ ਨੂੰ ਜਾ ਰਿਹਾ ਆ। ਬੀਬੀਆਂ ਆਪਸ ਵਿੱਚ ਰੋਜ਼ ਹੀ ਲੜਦੀਆਂ ਆ ਤੇ ਅਸੀਂ ਝਾੜੂ ਮਾਂਜੇ ਫੜ ਕੇ ਕਿੰਨੀ ਕੁ ਵਾਰੀ ਸਾਫ਼ ਕਰਾਂਗੇ? ਤੇ ਬੇਨਤੀ ਕੀਤੀ ਜਾਂਦੀ ਕਿ ਕੋਈ ਵੀ ਵੋਟਾਂ ਲੈਣ ਆ ਜੇ, ਅਸੀਂ ਕਿਸੇ ਨੂੰ ਵੋਟ ਨਹੀਂ ਪਾਉਣੀ, ਰੋੜੇ ਮਾਰ ਮਾਰ ਕੇ ਭਜਾਉਣਾ ਐਤਕਾਂ। ਕੋਈ ਮੈਂਬਰ ਨਹੀਂ, ਕੋਈ ਸਰਪੰਚ ਨਹੀਂ, ਕੋਈ ਵੱਡਾ ਵੀ ਆ ਜੇ ਇਹਦੇ ਤੋਂ ਉਹਨੂੰ ਵੀ ਨਹੀਂ ਅਸੀਂ ਵੋਟ ਪਾਉਣੀ, ਕਿਉਂਕਿ ਸਾਡੀ ਹਾਲਤ ਬਹੁਤ, ਸਾਡੇ ਬੱਚਿਆਂ ਦੀ, ਸਾਡੀ ਵੀ ਮਾੜੀ ਹੋ ਚੁੱਕੀ ਆ। ਇਹ ਕਰਕੇ ਅਸੀਂ ਇਹੀ ਬੇਨਤੀ ਕਰਦੇ ਆ ਕਿ ਇਹ ਪਾਣੀ ਦਾ ਨਿਕਾਸ ਕੀਤਾ ਜਾਵੇ, ਸਾਨੂੰ ਹੋਰ ਕੁਝ ਨਹੀਂ ਚਾਹੀਦਾ। ਤੇ ਜਿਹੜਾ ਪਾਣੀ ਦਾ ਨਿਕਾਸ ਕਰੂਗਾ, ਵੋਟ ਸਾਡੀ ਉਹਨੂੰ ਹੀ ਜਾਊਗੀ। ਜਿੱਦਾਂ ਵੀ ਮਰਜ਼ੀ ਕਰਕੇ ਸਾਡੇ ਪਾਣੀ ਨੂੰ ਇੱਥੋਂ ਕੱਢਿਆ ਜਾਵੇ, ਕਿਉਂਕਿ ਬਹੁਤ ਪਰੇਸ਼ਾਨ ਹੋ ਚੁੱਕੇ। ਬੀਬੀਆਂ ਰੋਜ਼ ਇੱਕ ਦੂਜੀ ਨਾਲ ਲੜਾਈ ਕਰਦੀਆਂ ਆ ਤੇ ਰੋਜ਼ ਫਸੋ ਫਸਾਈ ਹੁੰਦੀ ਆ। ਕਿ ਜੇਕਰ ਇਹ ਪਾਣੀ ਦਾ ਨਿਕਾਸ ਨਾ ਹੋਇਆ, ਇਹ ਬੱਸ ਅੱਡੇ ਅਸੀਂ ਧਰਨਾ ਲਾਵਾਂਗੇ।
ਕਹਿਣਾ ਚਾਹੁੰਦਾ, ਪਾਣੀ ਗਲੀ ਵਿੱਚ ਬਹੁਤ ਜ਼ਿਆਦਾ ਖਲੋਤਾ ਵਾ ਜੀ। ਨਾ ਕੋਈ ਸਰਪੰਚ ਸੁਣਦਾ, ਨਾ ਕੋਈ ਮੰਤਰੀ ਸੁਣਦਾ, ਨਾ ਕੋਈ ਐਮਐਲਏ ਸੁਣਦਾ ਤੇ ਨਾ ਕੋਈ ਅ, ਅ, ਮ- ਦੂਜਾ ਆਪਣੇ ਸੈਕਟਰੀ ਸੁਣਦਾ। ਸੈਕਟਰੀ ਨੂੰ ਸਵੇਰੇ ਫੋਨ ਲਾਇਆ, ਐਲਐਮਏ ਕੋ ਗਏ, ਸੈਕਟਰੀ ਨੇ ਫੋਨ ਕਰਤਾ ਵਾ, ਔਰ ਸੀਵਰ ਵਾਲੇ ਵੀ ਨਹੀਂ ਇੱਥੇ ਪਹੁੰਚਦੇ ਕੋਈ ਵੀ। ਤੇ ਇਹ ਬੱਚੇ ਪਾਣੀ ਉੱਦਾਂ ਚੋ ਚੋ ਕੇ ਪੀ ਜਾਂਦੇ, ਡੇਂਗੂ ਬੁਖਾਰ ਹੋ ਜਾਣਾ, ਬਿਮਾਰ ਦੇ ਸਕੂਲ ਜਾਣ ਖਾਣੋਂ ਤੰਗ ਹੋਏ ਆ ਸਾਰੇ। ਤੇ ਇਹ ਕਰਕੇ ਅਸੀਂ ਕਿਸੇ ਨੂੰ ਵੋਟ ਨਹੀਂ ਪਾਉਣੀ ਜੇ ਕੋਈ ਪਾਣੀ ਦਾ ਨਿਕਾਸ ਨਾ ਕਰੂਗਾ। ਅਸੀਂ ਧਰਨਾ ਵੀ ਲਾਵਾਂਗੇ ਸਵੇਰੇ ਚੌਂਕ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।